ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਅੱਜ ਕਿਸਾਨ ਵੀਰੋ ਆਪਾਂ ਹੀਫਰ ਲੈ ਕੇ ਆਏ ਆ ਤੁਹਾਡੇ ਵਾਸਤੇ ਫੋਰ ਸੇਲ। ਡੇਅਰੀ ਫਾਰਮ ਦਾ ਨਾਮ ਹੈਗਾ madanlaldairyfarm, ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਤੋਂ ਕਪੂਰਥਲਾ ਰੋਡ ਤੇ ਵੀਰੋ ਫਾਰਮ ਆਉਂਦਾ ਆ। ਜਿਹੜੇ ਵੀ ਬਾਈ ਆਪਣੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਆ, ਉਹਨਾਂ ਨੂੰ ਪਤਾ ਹੀ ਆ ਕਿ ਆਪਣੇ ਇਸ ਚੈਨਲ ਤੇ ਹੀਫਰ ਤੇ ਗਾਵਾਂ ਦੀ ਵੀਡੀਓ ਆਉਂਦੀਆਂ ਰਹਿੰਦੀਆਂ ਆ। ਹਰ ਟਾਈਮ ਐਨੀਮਲ ਸੇਲ ਵਾਸਤੇ ਫਾਰਮ ਵਿੱਚ ਅਵੇਲੇਬਲ ਹੁੰਦੇ ਆ। ਅੱਜ ਤੁਹਾਨੂੰ ਪੰਜ ਨਗ ਦਿਖਾਵਾਂਗੇ, ਜਿਹਦੇ 'ਚ ਚਾਰ ਐੱਚ ਐਫ ਤੇ ਇੱਕ ਜਰਸੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਕੱਲੇ ਕੱਲੇ ਜਾਨਵਰ ਦਾ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਸ਼ੁਰੂਆਤ ਵੀਰੋ ਆਪਾਂ ਉਸ ਸਾਈਡ ਤੋਂ ਕਰਾਂਗੇ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਕ ਵੱਛੀ, ਜਿਹਦੀ ਉਮਰ ਲਗਭਗ 9 ਤੋਂ 10 ਮਹੀਨੇ ਦੇ ਵਿੱਚ ਵਿੱਚ ਆ। ਕੁਆਲਿਟੀ ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਸਕਦੇ ਆ। ਚਾਰ ਥਣ ਆ ਬਿਲਕੁਲ। ਬਾਈ ਖੋਲ ਕੇ ਚਲਾਇਓ ਇਹਨੂੰ। ਫੇਸ ਕੁਆਲਿਟੀ ਕਰੋ ਚੈੱਕ ਵੈੜ ਦੀ, ਬਹੁਤ ਸੋਹਣੀ ਵੱਛੀ ਆ। ਜੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਜਿਹੜੀਆਂ ਇਹ ਚਾਰ ਵੱਛੀਆਂ ਵੱਡੀਆਂ, ਇਹ ਚਾਰੋਂ ਜੇ ਕੋਈ ਬਾਈ ਇਕੱਠੀਆਂ ਲੈਂਦਾ ਤਾਂ ਆਪਾਂ 35,000 ਦੇ ਪੁੱਠੇ ਨਾਲ ਦੇ ਦਾਂਗੇ। ਮਤਲਬ 35,000 ਦੀ ਤੁਹਾਨੂੰ ਇੱਕ ਵੱਛੀ ਪਊਗੀ ਜੇ ਤੁਸੀਂ ਚਾਰ ਵੱਡੀਆਂ ਵੱਛੀਆਂ ਲੈਂਦੇ ਆ। ਬਾਈ ਲੈ ਜਿਓ ਵਾਪਸ। ਹੁਣ ਤੁਹਾਨੂੰ ਦਿਖਾਵਾਂਗੇ 2 ਨੰਬਰ ਤੇ ਜਰਸੀ। ਜੇ ਕੋਈ ਬਾਈ ਕੱਲੀ ਕੱਲੀ ਲੈਣੀ ਚਾਹੁੰਦਾ ਆ ਤਾਂ ਫੋਨ ਕਰ ਸਕਦਾ, ਸਕਰੀਨਸ਼ਾਟ ਭੇਜ ਦੇਵੇ ਕੱਲੀ ਕੱਲੀ ਵੱਛੀ ਦਾ। 2 ਨੰਬਰ ਤੇ ਆ ਜਰਸੀ ਤੁਹਾਡੇ ਸਾਹਮਣੇ ਆ, ਬਹੁਤ ਸੋਹਣੀ ਕੁਆਲਿਟੀ ਆ ਤੇ ਪੰਜਾਬ ਵਾਲੀ ਆ ਵੀਰੋ। ਉਹ ਤੁਹਾਨੂੰ ਢਾਂਚੇ ਤੋਂ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ। ਝੋਲੀ ਇਹਦੀ ਵੀ ਬਹੁਤ ਸੋਹਣੀ ਆ ਥੱਲੋਂ। ਚਲਾ ਦਿਓ ਬਾਈ ਲੰਮੀ। ਇਹ ਵੀ ਆਪਾਂ 35,000 ਦੇ ਪੁੱਠੇ ਦੇ ਵਿੱਚ ਹੀ ਦੇਵਾਂਗੇ। ਜੇ ਗੱਲ ਕਰੀਏ ਵੀਰੋ ਦੇ ਉਮਰ ਦੀ ਤਾਂ ਲਗਭਗ ਸਾਲ ਦੇ ਕਰੀਬ ਇਹਦੀ ਉਮਰ ਆ ਤੇ ਟੀਕਾ ਲੈਣ ਦੇ ਬਿਲਕੁਲ ਵੈੜ ਯੋਗ ਆ। ਹੀਟ ਤੇ ਵੀ ਅੱਜ ਹੈਗੀ ਆ ਫੁੱਲ। ਤੇ 2 ਨੰਬਰ ਤੇ ਤੁਹਾਨੂੰ ਦਿਖਾਵਾਂਗੇ ਆਪਾਂ, 3 ਨੰਬਰ ਤੇ ਦਿਖਾਵਾਂਗੇ ਇੱਕ ਹੋਰ ਵੱਛੀ, ਜਿਹਦਾ ਮੁੱਲ ਜੇ ਕੋਈ ਬਾਈ ਕੱਲੀ ਲੈਣੀ ਚਾਹੁੰਦਾ, ਇਹ ਵੱਛੀ ਆਪਾਂ 25,000 ਦੀ ਦੇਵਾਂਗੇ। ਦੂਜੀਆਂ ਚਾਰੇ ਦੋ ਇਹ ਤੇ ਦੋ ਵਾਲੀਆਂ ਤੇ 35,000 ਦਾ ਆਰਾਮ ਲਾ ਕੇ ਭਾਅ ਬਣਾ ਕੇ ਦੇ ਦਾਂਗੇ ਤੇ 35,000 ਦੀ ਤੁਹਾਨੂੰ ਇੱਕ ਵੱਛੀ ਪਊਗੀ। ਇਹ ਵੱਛੀ ਆਪਾਂ ਕੱਲੀ 25,000 ਦੀ ਦੇ ਦਾਂਗੇ। ਇਹਦੀ ਵੀ ਕੁਆਲਿਟੀ ਬਹੁਤ ਚੰਗੀ ਆ। ਉਮਰ ਦੀ ਗੱਲ ਕਰੀਏ ਤਾਂ ਵੀਰੋ 7 ਮਹੀਨੇ ਦੇ ਕਰੀਬ ਇਹਦੀ ਉਮਰ ਆ। ਝੋਲੀ ਬਹੁਤ ਸੋਹਣੀ ਲੱਗੀ ਆ। ਚਲਾਇਓ ਬਾਈ ਲੰਮੀ।
ਜੇ ਤੁਸੀਂ ਸਾਡੇ ਰੈਗੂਲਰ ਨੋਟੀਫਿਕੇਸ਼ਨ, ਸਾਡੇ ਡੇਅਰੀ ਫਾਰਮ ਦੇ ਰਿਲੇਟਡ ਜਾਣਕਾਰੀ ਲੈਣੀ ਚਾਹੁੰਦੇ ਆ, ਤਾਂ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰ ਸਕਦੇ ਆ, madanlaldairyfarm ਜਿਹੜਾ ਇੰਸਟਾ ਦਾ ਪੇਜ ਦਾ ਨਾਮ ਹੈ ਆਪਣੇ ਦਾ, ਤੇ ਫੇਸਬੁੱਕ ਤੇ ਵੀ ਵੀਰੋ ਰੈਗੂਲਰ ਵੀਡੀਓ ਆਉਂਦੀਆਂ ਰਹਿੰਦੀਆਂ ਆ। ਤੇ ਉਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਵੱਛੀ ਦਿਖਾਵਾਂਗੇ ਜਿਹਦੀ ਉਮਰ ਸਾਲ ਦੇ ਕਰੀਬ ਆ, ਟੀਕਾ ਲੈਣ ਦੇ ਯੋਗ ਆ, ਫੁੱਲ ਹਾਈਟ ਦੇ ਵਿੱਚ। ਥਣ ਇਹਦੇ ਵੀ ਬਿਲਕੁਲ ਚਾਰ ਆ। ਚਾਲ ਦਾਲ ਕਰੋ ਚੈੱਕ, ਪ੍ਰਿੰਟ ਬਹੁਤ ਸੋਹਣਾ ਵੱਛੀ ਦਾ। ਮੋਬਾਈਲ ਨੰਬਰ ਨੀਚੇ ਸਕਰੀਨ ਤੇ ਚੱਲ ਰਿਹਾ ਆ, 98723-03376। ਇਹ ਵੀ ਵੈੜ ਸੀਮਨ ਲੈਣ ਦੇ ਯੋਗ ਆ। ਬਾਈ ਬੰਨ੍ਹ ਦਿਓ ਇਹਨੂੰ। ਹੁਣ ਲਾਸਟ ਤੇ ਤੁਹਾਨੂੰ ਇੱਕ ਹੋਰ ਨਗੀਨਾ ਦਿਖਾਵਾਂਗੇ ਜਿਹੜੀ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ। ਕਰੋ ਵੀਰੋ ਚੈੱਕ ਇਹਦੀ ਫੇਸ ਕੁਆਲਿਟੀ ਪਹਿਲਾਂ, ਬਹੁਤ ਬਰੀਕੀਆਂ ਦੇ ਵਿੱਚ ਆ ਵੈੜ। ਬਈ ਇਹਨੂੰ ਵੀ ਚਲਾ ਕੇ ਦਿਖਾਇਓ। ਤੇ ਕੱਲੀ ਕੱਲੀ ਦਾ ਵੀਰੋ ਰੇਟ ਅਲੱਗ-ਅਲੱਗ ਰਹੂਗਾ, ਤੇ ਜੇ ਕੋਈ ਬਾਈ ਇਕੱਠੀਆਂ ਪੰਜੇ ਲਊਗਾ ਤਾਂ ਵਿੱਚੋਂ ਮਾਣ ਤਾਨ ਜ਼ਰੂਰ ਕਰਾਂਗੇ। ਤੇ ਜੇ ਕੋਈ ਬਾਈ ਜਿੱਦਾਂ ਆਪਾਂ ਤਾਂ ਰੇਟ ਦੱਸਿਆ, ਬਾਕੀ ਉਸ ਹਿਸਾਬ ਨਾਲ ਵੀਰੋ ਰਹਿਣਗੇ। ਬਾਈ ਇੱਕ ਗੇੜਾ ਹੋਰ ਕਢਾ ਦਿਓ ਇਹਦਾ। ਵੱਛੀਆਂ ਵੀਰੋ ਰੈਗੂਲਰ ਇਸ ਡੇਅਰੀ ਫਾਰਮ ਤੇ ਸੇਲ ਵਾਸਤੇ ਹੁੰਦੀਆਂ ਨੇ, ਚਾਹੇ ਤੁਹਾਨੂੰ ਗੱਭਣ ਵੱਛੀਆਂ ਚਾਹੀਦੀਆਂ ਆ, ਔਂਸਰਾਂ ਚਾਹੀਦੀਆਂ ਆ ਤੇ ਚਾਹੇ ਗਾਵਾਂ ਚਾਹੀਦੀਆਂ। ਧੰਨਵਾਦ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਵਾਸਤੇ। Thank you.